ਆ। ਸਾਨੂੰ ਇੱਕ ਇਹ ਫਾਇਦਾ ਵੀ ਹੋਇਆ ਵਾ। ਲੋਕ ਕਹਿੰਦੇ ਸੀ ਇਹ ਪਾਟੇ ਆ, ਇਹਨਾਂ ਨੂੰ ਦੱਸ ਦਿੱਤਾ ਵਾ ਉੱਥੇ ਕਿ ਕੀ ਕੀ ਇਹ ਨਸ਼ੇੜੀ ਆ, ਕਿਉਂਕਿ ਇਹ ਨਸ਼ੇੜੀ ਨਹੀਂ ਆ। ਤੁਹਾਨੂੰ ਨੱਥ ਪਾ ਕੇ ਰੱਖਤੀ ਉੱਥੇ। ਔਰ ਮੋਦੀ ਸਰਕਾਰ ਮੰਨੀ ਵੀ ਆ ਇਹ ਕਾਲੇ ਕਾਨੂੰਨ ਆ। ਜੇ ਕਾਲੇ ਕਾਨੂੰਨ ਮੰਨੀ ਆ ਤੇ ਇਹਨੂੰ ਕੱਟ ਕੇ ਠੀਕ ਬਣਾ ਦੇ। ਕਿਉਂ ਐਡੇ ਪਰੇਸ਼ਾਨ ਕਰਦੀ ਲੋਕਾਂ ਨੂੰ? ਮਾਤਾ ਸਾਡੀਆਂ, ਪਿਓ ਤੇ ਬਜ਼ੁਰਗ ਸਾਡੇ, ਬੱਚੇ ਸਾਡੇ ਉੱਥੇ ਦਸ ਦਿਨ ਰੋਲ ਤੇ ਇਹਨਾਂ ਨੇ। ਇਹ ਕਰਕੇ ਸਾਰਿਆਂ ਨੂੰ ਅਪੀਲ ਔਰ ਅਪੀਲ ਆ ਕਿ ਇਹਦੇ ਅੱਗੇ ਅਸੀਂ ਮਹਿਕਮੇ ਬਚਾਉਣੇ ਆ ਜਾਂ ਕਿਸਾਨੀਆਂ ਨੂੰ ਬਚਾਉਣੀ ਆ ਜਾਂ ਮਜ਼ਦੂਰ ਆ ਏਕਤਾ ਬਚਾਉਣੀ ਆ, ਤੇ ਸਾਨੂੰ ਇਹਨਾਂ ਦੇ ਖਿਲਾਫ ਪੂਰ ਜ਼ੋਰ ਹਮਾਇਤ ਦੇ ਕੇ ਔਰ ਇਹਨਾਂ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣਾ ਪਊਗਾ, ਕਿਉਂਕਿ ਪਹਿਲਾਂ ਇਹ ਠੇਕੇਦਾਰੀ ਸਿਸਟਮ ਬਣਾ ਬਣਾ ਕੇ ਪਹਿਲਾਂ ਸਰਕਾਰੀ ਅਦਾਰੇ ਮੁਕਾਏ, ਹੁਣ ਇਹ ਕਿਸਾਨੀਅਤ ਮੁਕਾਈ, ਫਿਰ ਪਹਿਲਾਂ ਫਿਰ ਪਾ- ਪਾਣੀ ਮੁਕਾਏ। ਇਹ ਇਹੋ ਜਿਹੇ ਕਾਨੂੰਨ ਇਹ ਬਣਾਈ ਜਾ ਰਹੀ ਆ ਕਿ ਪੰਜਾਬ ਨੂੰ ਇਹੋ ਜਿਹੇ, ਇਹ ਨਹੀਂ ਕਹਿਣਾ ਕਿ ਸਿਰਫ ਕਿਸਾਨਾਂ ਦਾ ਮਸਲਾ ਵਾ ਇਹ ਜਾਂ ਮਜ਼ਦੂਰਾਂ ਦਾ ਮਸਲਾ ਵਾ। ਇਹ ਹਰ ਇੱਕ ਨੂੰ ਪਤਾ ਵਾ, ਆਉਣ ਵਾਲੀ ਦਿਹਾੜੀਆਂ ਤੁਹਾਡੀਆਂ ਘਟਾਉਣੀਆਂ ਵਾ ਉਹਨਾਂ ਨੇ। ਇਹ ਤੁਹਾਡੇ ਜਿਹੜੇ ਲਿਖੇ ਆ ਕਾਲੇ ਕਾਨੂੰਨਾਂ ਦੇ, ਉਹਨਾਂ ਵਿੱਚ ਬਿੱਲ ਆ ਇਹ, ਕਿਉਂਕਿ ਅੱਠ ਘੰਟੇ ਤੋਂ ਬਾਰਾਂ ਘੰਟੇ ਕਰ ਦਿੱਤੇ ਲੱਗੇ ਕਰਦੇ ਲੱਗੇ ਆ। ਇਹ ਕਰਕੇ ਸਾਨੂੰ ਇਹ ਮਤਲਬ ਲੋਕ ਕਹਿੰਦੇ ਹੋਣਗੇ ਸਾਨੂੰ ਪਰੇਸ਼ਾਨ ਕਰ ਰਹੇ ਆ ਅੱਡਾ ਬੰਦ ਕਰਕੇ। ਅਸੀਂ ਜਾਗਰੂਕ ਕਰ ਰਹੇ ਆ ਕਿ ਅਜੇ ਵੀ ਜਾਗ ਜਾਓ, ਨਹੀਂ ਤੇ ਇਹੋ ਜਿਹਾ ਮਾੜਾ ਹਾਲ ਕਰ ਦੇਣਗੇ। ਨਹੀਂ ਤੇ ਬਿਜਲੀ ਬੋਰਡ ਵਾਲੇ ਇੱਥੇ ਖਲੋਤੇ ਆ, ਇਹਨਾਂ ਨੂੰ ਪੁੱਛੋਗੇ ਕਿੰਨਾ ਉੱਥੇ ਯੂਨਿਟ ਮਿਲਦਾ ਵਾ ਇਹਨਾਂ ਨੂੰ। ਚਾਰ ਰੁਪਏ ਯੂਨਿਟ। ਸਾਡੇ ਥਰਮਲ ਪਲਾਂਟ ਸਾਰੇ ਬੰਦ ਕਰਤੇ ਇਹਨਾਂ ਨੇ ਔਰ ਪ੍ਰਾਈਵੇਟ ਕਰਕੇ ਸਾਨੂੰ ਨੌਂ ਦਸ ਰੁਪਏ ਦੇਣ ਡਏ ਆ। ਦਸ ਦਸ ਹਜ਼ਾਰ ਰੁਪਏ ਦੇ ਅੱਗੇ ਬਿੱਲ ਆਉਣ ਡਿਆ ਵਾ। ਇਹ ਵੀ ਇਹਨਾਂ ਦੇ ਮਾੜੇ ਕਾਨੂੰਨਾਂ ਦਾ ਕਰਕੇ ਆਉਣ ਡਿਆ ਵਾ। ਇਹ ਕਰਕੇ ਅੱਗੇ ਤੋਂ ਜਾਗੋ, ਇਹਨਾਂ ਨੂੰ ਨੱਥ ਪਾਉਣ ਲਈ ਏਕਤਾ ਬਣਾ ਕੇ ਇਹਨਾਂ ਨੂੰ ਜੇ ਲੋੜ ਪੈਣ ਤੇ ਸਾਨੂੰ ਪੰਜਾਬ ਪੰਜਾਬ ਦੇ ਅਠਾਰਾਂ ਡਿਪੂ ਆ ਸਾਡੇ, ਲੋੜ ਪੈਣ ਤੇ ਸਾਨੂੰ ਕਿਸਾਨ ਏਕਤਾ ਵਾਲੇ ਜਾਂ ਕਿਸਾਨੀਅਤ ਬੁਲਾਉਣਗੇ ਨਾ ਉੱਥੇ, ਅਸੀਂ ਬੰਦ ਕਰਕੇ ਪੰਜਾਬ ਦੇ ਅਠਾਰਾਂ ਅਠਾਰਾਂ ਡਿਪੂਆਂ ਦੀਆਂ ਬੱਸਾਂ ਬੰਦ ਕਰਕੇ ਪੂਰਜੋਰ ਉਹਨਾਂ ਦੀ ਹਮਾਇਤ ਕਰਾਂਗੇ, ਕਿਉਂਕਿ ਸਾਨੂੰ ਐਕਸ਼ਨ ਕਮੇਟੀ ਵੱਲੋਂ ਔਰ ਸੈਂਟਰ ਪਾਰਟੀ ਵੱਲੋਂ ਇਹ ਸੁਨੇਹਾ ਲਾਇਆ ਵਾ। ਤੇ ਬਾਕੀ ਮਜ਼ਦੂਰ ਏਕਤਾ ਨੂੰ ਮੈਂ ਸਾਰਿਆਂ ਨੂੰ।